ਸਤਿ ਸ੍ਰੀ ਅਕਾਲ ਜੀ। ਪਿਛਲੇ ਦਿਨੀ ਨੌਜਵਾਨ ਗੁਰਸੇਵਕ ਸਿੰਘ ਦਾ ਮੋਹਾਲੀ ਦੇ ਵਿੱਚ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਕੁਝ ਪ੍ਰਵਾਸੀ ਨੌਜਵਾਨਾਂ ਦੇ ਵੱਲੋਂ। ਇਹ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਕੁੰਬੜੇ ਦੇ ਵਿੱਚ ਦੋ ਨੌਜਵਾਨਾਂ ਦਾ ਕਤਲ ਹੋਇਆ ਸੀ ਤੇ ਅਜਿਹੀਆਂ ਅਨੇਕਾਂ ਘਟਨਾਵਾਂ ਹਰ ਰੋਜ਼ ਆਉਂਦੀਆਂ ਨੇ, ਆਪਣੇ ਸਾਹਮਣੇ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਨੇ, ਪਰ ਹਾਲੇ ਤੱਕ ਇਸ ਮਾਮਲੇ ਤੇ ਇਹ ਇੱਕ ਵੱਡੀ ਕਮੀ ਰਹੀ ਹੈ ਕਿ ਇਹਨਾਂ ਲੋਕਾਂ ਦੀ ਪਹਿਚਾਣ ਵੀ ਨਹੀਂ ਹੁੰਦੀ ਜੋ ਪ੍ਰਦੇਸ਼ਾਂ ਤੋਂ ਆ ਕੇ, ਜੋ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬ ਦੇ ਵਿੱਚ ਕੰਮ ਕਰਦੇ ਨੇ। ਆਪਾਂ ਵੀ ਕਈ ਵਾਰ ਅਜਿਹੀਆਂ ਵੀਡੀਓਜ਼ ਦੇ ਰਾਹੀਂ ਤੁਹਾਡੇ ਸਾਹਮਣੇ ਪੱਖ ਰੱਖਿਆ, ਫਿਰ ਚਾਹੇ ਲੁਧਿਆਣੇ ਦੇ ਗੁਰੂ ਨਾਨਕ ਸਟੇਡੀਅਮ ਦੇ ਅੱਗੇ ਜੋ ਫੁੱਟਪਾਥ ਤੇ ਚਾਲੀ ਤੋਂ ਪੰਜਾਹ ਪ੍ਰਵਾਸੀ ਹਰ ਰੋਜ਼ ਪੈਂਦੇ ਨੇ, ਜਿਨ੍ਹਾਂ ਕੋਲ ਆਧਾਰ ਕਾਰਡ, ਵੋਟਰ ਕਾਰਡ ਨਾਂ ਦੀ ਕੋਈ ਚੀਜ਼ ਵੀ ਨਹੀਂ ਹੈ, ਉਹ ਕੋਈ ਵੀ ਕਤਲ, ਕੋਈ ਵੀ ਅਜਿਹਾ ਗੈਰ ਕਾਨੂੰਨੀ ਕੰਮ ਕਰਕੇ ਕਿਤੇ ਵੀ ਗਾਇਬ ਹੋ ਸਕਦੇ ਨੇ, ਜਿਨ੍ਹਾਂ ਦੀ ਕੋਈ ਪਹਿਚਾਣ ਕਰਨੀ ਵੀ ਮੁਸ਼ਕਲ ਹੋ ਜਾਵੇਗੀ ਤੇ ਅਜਿਹੇ ਨੂੰ ਬਾਅਦ ਦੇ ਵਿੱਚ ਅੰਨ੍ਹੇ ਕਤਲ ਦਾ ਨਾਮ ਦੇ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਇਸ ਤੋਂ ਇਲਾਵਾ ਹੁਣ ਇੱਕ ਨਵੀਂ ਮੁਹਿੰਮ ਆਪਾਂ ਸ਼ੁਰੂ ਕਰਨ ਲੱਗੇ ਹਾਂ, ਕਿਉਂਕਿ ਹੁਣ ਨੌਜਵਾਨਾਂ ਨੂੰ, ਆਮ ਲੋਕਾਂ ਨੂੰ ਅੱਗੇ ਆਉਣਾ ਪਵੇਗਾ। ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਹਰ ਚੀਜ਼ ਤੇ ਜ਼ਰੂਰੀ ਨਹੀਂ ਹੁੰਦਾ ਕਾਨੂੰਨ ਬਣੇ, ਕੁਝ ਕੰਮਾਂ ਦੇ ਵਿੱਚ ਆਮ ਨਾਗਰਿਕਾਂ ਨੂੰ ਵੀ ਸਹਿਯੋਗ ਕਰਨਾ ਪੈਂਦਾ। ਸੋ ਹਰ ਕੰਮ ਦੀ ਆਪਾਂ ਝਾਕ ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਨਾ ਰੱਖੀਏ, ਪ੍ਰਸ਼ਾਸਨ ਦੀ ਮਦਦ ਕਰੀਏ। ਸੋ ਇੱਕ ਮੁਹਿੰਮ ਚਲਾਉਣ ਲੱਗੇ ਹਾਂ ਕਿ ਜਿਹੜੇ ਤੁਹਾਡੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਪ੍ਰਵਾਸੀ ਰਹਿ ਰਹੇ ਨੇ, ਫਿਰ ਚਾਹੇ ਉਹ ਕੋਈ ਘੁੰਮਣ ਆਇਆ ਜਾਂ ਕੰਮ ਕਰਨ ਦੇ ਲਈ ਆਇਆ ਜਾਂ ਪੱਕੇ ਤੌਰ ਤੇ ਰਹਿਣ ਦੇ ਲਈ, ਕਿ ਉਹਨਾਂ ਦੀ ਵੈਰੀਫਿਕੇਸ਼ਨ ਹੋਈ ਹੈ, ਕਿ ਉਹਨਾਂ ਦੇ ਕੋਲ ਉਹਨਾਂ ਦਾ ਪਹਿਚਾਣ ਪੱਤਰ ਹੈ, ਇਹਨਾਂ ਦੀ ਵੈਰੀਫਿਕੇਸ਼ਨ ਕਰਵਾਈਏ। ਸੋ ਅਗਲੀ ਗੱਲਬਾਤ ਤੁਹਾਡੇ ਸਾਹਮਣੇ ਵਕੀਲ ਸਾਹਿਬ ਰੱਖਣਗੇ। ਹਾਲਾਂਕਿ ਪੂਰੀ ਇੰਟਰਵਿਊ ਵੀ ਜਲਦ ਤੁਹਾਨੂੰ ਕੱਲੀ ਕੱਲੀ ਡਿਟੇਲ ਵੀ ਦੱਸਾਂਗੇ ਤੇ ਤੁਸੀਂ ਕਿੱਥੇ ਕਿੱਥੇ, ਕਿਹੜੇ ਕਿਹੜੇ ਸ਼ਹਿਰ 'ਚੋਂ ਇਸ ਮੁਹਿੰਮ ਦੇ ਵਿੱਚ ਸਾਡਾ ਸਹਿਯੋਗ ਦੇਵੋਗੇ, ਜ਼ਰੂਰ ਕਮੈਂਟ ਕਰਨਾ, ਕਿਉਂਕਿ ਮੋਹਾਲੀ ਦੇ ਵਿੱਚ ਹੋਏ ਇਸ ਕਤਲ ਤੋਂ ਬਾਅਦ ਬੇਹੱਦ ਜ਼ਰੂਰੀ ਬਣ ਗਈ ਹੈ ਮੁਹਿੰਮ। ਹੁਣ ਸੁਣੋ ਵਕੀਲ ਸਾਹਿਬ ਦੀ ਗੱਲਬਾਤ।
ਜਿਹੜੇ ਵੀ ਦੋਸਤੋ, ਜਿਹੜੇ ਵੀ ਪ੍ਰਵਾਸੀ ਇੱਥੇ ਆਏ ਨੇ punjab ਤੋਂ ਇਲਾਵਾ, ਜਿਹੜੇ ਮੂਲ ਰੂਪ ਤੋਂ ਜੰਮਪਲ ਇੱਥੋਂ ਦੇ ਨੇ, ਉਸ ਤੋਂ ਇਲਾਵਾ ਜਿਹੜਾ ਬੰਦਾ ਵੀ ਬਾਹਰੋਂ ਇੱਥੇ ਆਇਆ ਉਹਦੀ ਆਇਡੈਂਟੀਟੀ ਮਸਟ ਹੈ। ਜੇ ਉਹ ਘੁੰਮਣ ਆਇਆ ਉਹਦੇ ਕੋਲ ਉਹਦਾ ਆਇਡੈਂਟੀਟੀ ਪ੍ਰੂਫ ਹੋਣਾ ਚਾਹੀਦਾ। ਨੰਬਰ ਦੋ, ਜੇ ਉੱਥੇ ਰਹਿ ਰਿਹਾ ਤੇ ਘੱਟੋ ਘੱਟ ਉਹਦੀ ਟ੍ਰੇਸੀਬਿਲਟੀ ਲਈ ਉਹਦਾ ਆਇਡੈਂਟੀਟੀ ਪ੍ਰੂਫ ਜਾਂ ਵੈਂਡਰ ਡਿਵੈਲਪਮੈਂਟ ਦੇ ਮੁਤਾਬਕ ਉਹਦੀ ਰਜਿਸਟ੍ਰੇਸ਼ਨ ਤੇ ਲੋਕਲ ਤੇ ਪਲੱਸ ਪੁਰਾਣੇ ਥਾਣੇ ਦਾ। ਜਿਹੜਾ ਵੀ ਤੁਹਾਡੇ ਇਲਾਕੇ 'ਚ ਤੁਹਾਨੂੰ ਕੋਈ ਪ੍ਰਵਾਸੀ ਦਿਖਦਾ ਉਹਦੀ ਫੋਟੋ ਖਿੱਚ ਸਕਦੇ ਹੋ ਤੁਸੀਂ, ਫੋਟੋ ਖਿੱਚ ਕੇ ਲੋਕਲ ਥਾਣੇ ਨੂੰ ਦੇ ਸਕਦੇ ਹੋ ਕਿ ਇਸ ਬੰਦੇ ਦੀ ਸਾਨੂੰ ਆਇਡੈਂਟੀਟੀ ਲੈ ਕੇ ਦਿਓ ਤੇ ਟ੍ਰੇਸੀਬਿਲਟੀ ਲੈ ਕੇ ਦਿਓ ਵੀ ਕਿਹੜੇ ਪਿੰਡ 'ਚ ਰਹਿੰਦਾ, ਤੇ ਮਕਾਨ ਮਾਲਕ ਨੂੰ ਹਦਾਇਤ ਦਿਓ ਕਿ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਵੇ। ਜਿਹੜਾ ਮਕਾਨ ਮਾਲਕ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਉਂਦਾ, ਜਿਹੜਾ ਬੰਦਾ ਰਹਿ ਰਿਹਾ, ਚਾਹੇ ਉਹਦਾ ਰਿਸ਼ਤੇਦਾਰ ਵੀ ਆ ਕੇ ਰਹਿ ਰਿਹਾ, ਜਿਹੜਾ ਬੰਦਾ ਸੱਤ ਦਿਨ ਤੋਂ ਵੱਧ ਜਾਂ ਤਿੰਨ ਦਿਨ ਤੋਂ ਵੱਧ ਰਹਿ ਰਿਹਾ, ਉਸ ਬੰਦੇ ਦੀ ਪੁਲਿਸ ਵੈਰੀਫਿਕੇਸ਼ਨ ਮਸਟ ਹੈ। ਤੇ ਤੁਸੀਂ ਮਕਾਨ ਮਾਲਕ ਨੂੰ ਕਹਿ ਸਕਦੇ ਹੋ, ਸੀਪੀਆਰਸੀ ਸੈਂਟਰ ਤੋਂ ਤੁਹਾਨੂੰ ਪੁਲਿਸ ਵੈਰੀਫਿਕੇਸ਼ਨ ਫਾਰਮ ਮਿਲਦਾ ਹੈ। ਫਾਰਮ ਲਵੋ, ਉਹਦਾ ਫੋਟੋ ਲਵਾਓ, ਉਹਦੀ ਪੂਰਾ ਐਡਰੈਸ ਲਿਖੋ, ਉਹਦੇ ਪਿੰਡ ਦਾ ਐਡਰੈਸ ਲਿਖੋ, ਉਹਦੇ ਪਿੰਡ ਦਾ ਆਧਾਰ ਕਾਰਡ ਲਿਖੋ। ਜੇ ਪੁਲਿਸ ਤੁਹਾਡੇ ਕੋਲ ਵਰਕਾ ਨਹੀਂ ਲੈਂਦੀ, ਇਹ ਪੁਲਿਸ ਵੈਰੀਫਿਕੇਸ਼ਨ ਫਾਰਮ ਨਹੀਂ ਲੈਂਦੀ, ਤੇ ਐਸਐਚਓ ਨੂੰ ਰਜਿਸਟਰੀ ਕਰਾ ਦਿਓ ਤੇ ਇੱਕ ਉਧਰ ਦੇ ਥਾਣੇ ਦੇ ਐਸਐਚਓ ਨੂੰ ਰਜਿਸਟਰੀ ਕਰਾ ਦਿਓ। ਉਹਨੂੰ ਹਿੰਦੀ 'ਚ ਜਾਂ ਇੰਗਲਿਸ਼ 'ਚ ਭਰਿਓ ਤਾਂ ਕਿ ਜਿਹੜੇ ਬਾਹਰਲੇ ਥਾਣੇ 'ਚ ਜਾਣਾ ਉਹਨੂੰ ਸਮਝ ਨਾਲ ਸਮਝ ਸਕਣ ਤੇ ਕਰ ਸਕਣ। ਔਰ ਉਸ ਬੰਦੇ ਦੀ ਆਇਡੈਂਟੀਫਿਕੇਸ਼ਨ ਤੇ ਪਲੱਸ ਲੋਕਲ ਰਿਸਪੌਂਸਿਬਲ ਬੰਦਾ ਕੌਣ ਹੈ, ਉਹ ਮਸਟ ਹੈ। ਤੁਸੀਂ ਲੈ ਸਕਦੇ ਹੋ, ਤੁਹਾਨੂੰ ਇੱਥੇ ਕੋਈ ਰੋਕ ਨਹੀਂ ਹੈ। ਕਿਸੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕਰਨੀ, ਗਾਲਮੰਦਾ ਨਹੀਂ ਕਰਨਾ, ਮਾੜਾ ਚੰਗਾ ਨਹੀਂ ਬੋਲਣਾ। ਸੋ ਤੁਸੀਂ ਉਹਦੀ ਵੀਡੀਓ ਵੀ ਬਣਾ ਸਕਦੇ ਹੋ ਔਰ ਜੇ ਕੋਈ ਤੁਹਾਨੂੰ ਕਿਸੇ ਤਰ੍ਹਾਂ ਦਾ ਉਸ ਖਲਲ ਪਾਉਂਦੇ ਨੇ ਤਾਂ ਇੱਕ ਸੌ ਅਠਾਸੀ ਦਾ ਪਰਚਾ ਵੀ ਉਹਨਾਂ ਤੇ ਕਰਾ ਸਕਦੇ ਹੋ। ਡਿਟੇਲ ਵੀਡੀਓ ਲਈ ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਪੂਰੇ ਕਾਨੂੰਨ ਦੀ ਜਾਣਕਾਰੀ ਦਿੱਤੀ ਜਾਏਗੀ। ਸਹਿ- ਸਹਿਜ ਨਾਲ, ਸਹਿਮਤੀ ਨਾਲ। ਉਹਨਾਂ ਨੂੰ ਤੁਸੀਂ ਆਉਣ ਤੋਂ ਨਹੀਂ ਰੋਕ ਸਕਦੇ, ਤੁਹਾਨੂੰ ਬਾਹਰ ਜਾਣ ਤੋਂ ਕੋਈ ਨਹੀਂ ਰੋਕ ਸਕਦਾ, ਤੁਹਾਡਾ ਸੰਵਿਧਾਨਿਕ ਰਾਈਟ ਹੈ। ਸੋ ਤੁਸੀਂ ਕੋਈ ਐਸਾ ਕੰਮ ਨਹੀਂ ਕਰਨਾ ਜਿਹੜਾ ਗੈਰ ਕਾਨੂੰਨੀ ਹੋਵੇ, ਪਰ ਤੁਹਾਡੇ ਕੋਲ ਉਹਦੀ ਆਇਡੈਂਟੀਟੀ ਜਾਣਨ ਦਾ ਪੂਰਾ ਅਧਿਕਾਰ ਹੈ। ਤੁਸੀਂ ਉਹਦੀ ਆਇਡੈਂਟੀਟੀ ਪੁੱਛ ਸਕਦੇ ਹੋ ਵੀ ਬਾਊ, ਆਪਣੀ ਆਇਡੈਂਟੀਟੀ ਦਿਖਾ ਤੇ ਇੱਥੇ ਤੇਰਾ ਮਾਮਾ, ਚਾਚਾ, ਤਾਇਆ, ਭੈਣ ਭਰਾ ਕੌਣ ਰਹਿੰਦਾ ਹੈ? ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਮਸਟ ਹੈ। ਸੋ ਉਸ ਤੋਂ ਬਗੈਰ ਤੁਸੀਂ ਵੇਖਿਆ ਹੀ ਹੈ ਵੀ ਕਿੰਨਾ ਸ਼ਰਮਨਾਕ ਕਾਂਡ ਹੋਇਆ ਕਿ ਇੱਕ ਬੰਦਾ ਤੁਹਾਡੀ ਲੜਾਈ ਛੁਡਾਉਣ ਗਿਆ ਤੇ ਉਹਨੂੰ ਹੀ ਤੁਸੀਂ ਕਿਰਚ ਮਾਰ ਕੇ ਮਾਰਤਾ। ਸੋ ਧੰਨਵਾਦ, ਡਾਕਟਰ ਸੁਨੀਲ ਬੱਲਨ ਤੁਹਾਡੇ ਨਾਲ। ਜੁੜੇ ਰਹੋ, ਸਮਝਦੇ ਰਹੋ, ਕਾਨੂੰਨ ਦੀ ਰੱਖਿਆ ਕਰੋ। ਤੁਸੀਂ ਵੀ ਬਰਾਬਰ ਦੇ ਜ਼ਿੰਮੇਦਾਰ ਹੋ ਕਾਨੂੰਨ ਨੂੰ ਰਾਖਵਾਂ ਬਣਾਉਣ ਦੇ। ਸਤਿ ਸ੍ਰੀ ਅਕਾਲ।